ਸਸ਼ੂਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਜਾ ਰਹੀਆਂ ਨੇ ਦਾ ਐਸਐਸਪੀ ਬਠਿੰਡਾ ਮਨੀਤ ਕੌਂਡਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾ ਤੇ ਐਸਪੀ ਸਿਟੀ ਨਰਿੰਦਰ ਸਿੰਘ ਜਿਨ੍ਹਾਂ ਦੀ ਰੈਨਮਾਈ ਹੇਠ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਮੁਹਿੰਮ ਤਹਿਤ ਹਰਬੰਸ ਸਿੰਘ ਡੀਐਸਪੀ ਸਿਟੀ 1 ਜਿਨ੍ਹਾਂ ਦੀ ਅਗਵਾਈ ਦੇ ਵਿੱਚ ਥਾਣਾ ਕਨਾਲ ਕਨੂਨੀ ਪੁਲਿਸ ਵੱਲੋਂ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਗਿਆ ਨੇ ਤਾਂ ਬਠਿੰਡਾ ਪੁਲਿਸ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ 776 ਗ੍ਰਾਮ ਹੈਰੋਇਨ 11000 ਦੀ ਡਰਗਮਨੀ ਇਸ ਦੇ ਨਾਲ ਕਿਲੋਗ੍ਰਾਮ ਪੁੱਕੀ ਚੂਰਾ ਪੋਸਤ ਤੇ ਇਸ ਦੇ ਨਾਲ 80 ਨਸ਼ੀਲੀਆ ਗੋਲੀਆਂ ਤੇ 25 ਨਸ਼ੀਲੇ ਕੈਪਸੂਲ ਬਰਾਮਦ ਕਰਕੇ 17 ਦੋਸ਼ੀਆਂ ਨੂੰ ਕਾਬੂ ਕੀਤਾ ਤੇ ਅੱਜ ਇਹ ਜਾਰੀ ਹੈ ਕਿ ਇੱਥੇ ਪੁਲਿਸ ਦੇ ਵੱਲੋਂ ਵੱਖ-ਵੱਖ ਮਾਮਲਿਆਂ ਦੇ ਵਿੱਚ 17 ਦੋਸ਼ੀ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪੁਲਿਸ ਦੇ ਵੱਲੋਂ ਲਗਾਤਾਰ ਹੀ ਜਿਹੜੇ ਸ਼ੱਕੀ ਵਿਅਕਤੀ ਨੇ ਸ਼ੱਕੀ ਵਾਹਨ ਨੂੰ ਲੰਮੀਆ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦਰਿਆਨ ਹੀ ਸਫਲਤਾ ਪੁਲਿਸ ਨੇ ਹਾਸਲ ਕੀਤੀ ਹੈ ਵੱਖ-ਵੱਖਰੇ ਮਾਮਲਿਆਂ ਦੇ ਵਿੱਚ ਹਿਰੋਇਨਾਂ ਦੀ ਸਪਲਾਈ ਇੱਧਰ-ਉੱਧਰ ਕਰਨ ਵਾਲੇ ਲੋਕ ਜਿਹੜੇ ਨੇ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਜਾਵੇਗਾ ਸਬੰਧਤ ਸਭਾ ਨਾਲ ਮੀਟਿੰਗ ਕਰਕੇ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਅਜਿ ਦੇ ਅਨੁਸਾਰ ਕਿ ਜੋ ਡਰੱਗਸ ਦੇ ਉੱਤੇ ਜੋ ਕਾਰਵਾਈ ਹੈ ਕਿਉਂਕਿ ਸਾਡੀ ਪਹਿਲਾਂ ਇੱਕ ਮਾਰਸੋਚ ਚੱਲ ਰਹੀ ਸੀਗੀ ਉਸ ਦੇ ਵਿੱਚ ਹੋਰ ਦੂੰਗਾਈ ਨਾ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਵੇਸ਼ ਦਿੱਤੇ ਗਏ ਸੀਗੇ ਇਸੇ ਲੜੀ ਦੇ ਤਹਿਤ ਹੀ ਕੱਲ ਮਿਤੀ 2 ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ 10 ਮੁਕੱਦਮੇ ਜਿਹੜੇ ਕਿ ਦਰਜ ਕੀਤੇ ਗਏ ਆ ਜਿਨ੍ਹਾਂ ਦੇ ਵਿੱਚ 776 ਗ੍ਰਾਮ ਜਿਹੜੀ ਹੈਰੋਨ ਬ੍ਰੰਦ ਹੋਈ ਨਾਲ ਹੀ 2.2 ਕਿਲੋ ਭੁੱਕੀ ਚੂਰਾ ਪੋਸਟ 11000 ਡਰਗਮਣੀ 80 ਗੋਲੀਆਂ 25 ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ। ਇਹਨਾਂ 10 ਮੁਕੱਦਮਿਆਂ ਦੇ ਵਿੱਚ 17 ਜਿਹੜੇ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਗਏ ਜਿਸ ਦੇ ਵਿੱਚ 16 ਜਿਹੜੇ ਹੈਗੇ ਪੁਰਸ਼ ਹੈ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਿਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ 10 ਮੁਕੱਦਮਿਆਂ ਦੇ ਵਿੱਚੋਂ ਤਿੰਨ ਮੁਕੱਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ। ਜਿਸ ਦੇ ਵਿੱਚ ਡੀਐਸਪੀ ਸਿਟੀ ਵੱਲ ਸਰਦਾਰ ਹਰਬੰਸ ਸਿੰਘ ਜੀ ਐਸਐਚਓ ਕਨਾਲ ਕਲੋਨੀ ਸਬ-ਇੰਸਪੈਕਟਰ ਹਰਦੀਪਨ ਸਿੰਘ ਜੀ ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ ਕਿਉਂਕਿ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆਂ ਕੱਲ 2 ਵਿਅਕਤੀ ਗ੍ਰਿਫਤਾਰ ਕੀਤੇ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ ਇਹ ਦੋਵੇਂ ਬੰਦੇ ਜਿਹੜੇ ਬਸਤੀ ਬੀੜ ਤਲਾਬ ਦੇ ਰਹਿਣ ਵਾਲੇ ਨੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਦੀ ਪੋਜਿਸ਼ਨ ਦੇ ਵਿੱਚੋਂ 513 ਗ੍ਰਾਮ ਦੀ ਹੈਰੋਨ ਸੀਸਰਬੰਦ ਹੋਈ ਹੈ ਇਨਾਂ ਦੀ ਫਰਦਰ ਜਿਹੜੀ ਹੈਗੀ ਆ ਅਸੀਂ ਪੁਛਗਿਸ਼ ਕਰ ਰਹੇ ਆ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਦੋਨੋਂ ਕਿਉਂਕਿ ਇਹ ਕਾਫੀ ਢੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ ਸਰਪ੍ਰਾਈਜ਼ਿੰਗ ਗੱਲ ਇਹ ਹੈ ਕਿ ਜਿਹੜਾ ਇੱਕ ਸੁਖਵਿੰਦਰ ਸੁੱਖਾ ਹੈਗਾ ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬੋ ਵਾਲੀ ਮਕਤਬਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਸਿਰਫ 7 ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਚੋਰੀ ਛਿਪੇ ਤੋਂ ਲਗਭਗ 2 ਮਹੀਨਿਆਂ ਤੋਂ ਜਿਹੜਾ ਇਹ ਇਸੇ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ ਸਬ ਇੰਸਪੈਕਟਰ ਜੀਵਨ ਸਿੰਘ ਜੀ ਕੋਲ ਕਿਉਂਕਿ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇਕ ਜਾਰੀ ਕੀਤਾ ਗਿਆ ਸੀਗਾ ਨੰਬਰ 9779100200 ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਉਹਦੇ ਵਿੱਚ ਇੱਕ ਸਾਨੂੰ ਕਨਫਰਮ ਮਿਲੀ ਸੀ ਕਿ ਵੀ ਇੱਕ ਫਲਾਣਾ ਬੰਦਾ ਜਿਹੜਾ ਹੈਗਾ ਉਹ ਕੰਮ ਕਰਦਾ ਜਦੋਂ ਅਸੀਂ ਇਹਨੂੰ ਰੌਡ ਅਪ ਕੀਤਾ ਸੀਗਾ ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਉਸੇ ਨੂੰ ਡਿਵੈਲਪ ਕਰਦੇ ਆ ਜੀਵਨ ਸਿੰਘ ਜੀ ਨੇ ਜਿਹੜੇ ਸੀ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਜਿਹੜੀ ਸੀਗੀ ਉਹਨਾਂ ਦੇ ਪੋਜੀਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਕਮਰਸ਼ਨ ਕੁਆਲਿਟੀ ਦੀ ਹੈਰੋਨ ਆਪਰਾਧ ਦਿੱਤੀ ਗਈ ਇਸ ਤੋਂ ਇਲਾਵਾ ਇੱਕ ਗੀਤਾ ਰਾਣੀ ਨਾਮ ਦੀ ਲੇਡੀ ਨੂੰ ਗ੍ਰਿਫਤਾਰ ਕੀਤੀ ਗਈ ਜਿਸ ਦੇ ਕੋਲ 150 ਗ੍ਰਾਮ ਹਾਇਰੋਨ ਬਰਾਮਦ ਹੋਈ ਹੈ ਇਹ ਮਕਦਮਾ ਸੀਆਈਏ 1 ਨੇ ਦਰਜ ਕੀਤਾ ਇੱਕ ਦੇਵੀ ਦਿਆਲ ਤੇ ਤੇਜਪਾਲ ਸਿੰਘ ਦੇ ਦੋ ਬੰਦੇ ਵੀ ਕੱਲ੍ਹ ਕਨਾਲ ਕਲੋਨੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਜਿਹਦੀ ਇਨਫੋਰਮੇਸ਼ਨ ਸੀ ਕਿ ਇਹ ਟਰੱਕ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ ਸੇਫ ਟਰੱਕ ਹੈਲਪਲਾਈਨ ਦੇ ਉੱਪਰ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਵੀ 40 ਗ੍ਰਾਮ ਹਾਇਰੋਨ ਤੇ 11000 ਦੀ ਟਰੱਕ ਮਣੀ ਬਰਾਮਦ ਕੀਤੀ ਗਈ ਸੋ ਕੁੱਲ ਮਿਲਾ ਕੇ ਜਿਹੜੇ ਕੱਲ ਬਠਿੰਡਾ ਪੁਲਿਸ ਵੱਲੋਂ 10 ਮਕਦਮੇ ਤੇ ਇਹਦੇ ਵਿੱਚ 17 ਬੰਦੇ ਇਹਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ 776 ਗ੍ਰਾਮ ਹੈਰੋਇਨ 2.2 ਕਿਲੋ ਓਕੀ ਚੂਰਾ ਪੋਸਟ 80 ਨਸ਼ੀਲੀਆਂ ਗੋਲੀਆਂ 25 ਕੈਪਸੂਲ ਤੇ ਨਾਲ 11 ਜਹਾਜ਼ ਟਰੱਕ ਬਣੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਸੋ ਨਾਲ ਹੀ ਅਸੀਂ ਤੁਹਾਡੇ ਰਹੀਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀ ਜਾਂਦੇ ਤੇ ਬੜੀ ਇੱਕ ਪੋਜ਼ਿਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਜਿਹੜੀ ਹੈਗੀ ਐ ਫੈਕਚੁਅਲ ਸਹੀ ਨੇ ਹੈਗੀਆਂ ਪਹਿਲਾ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਇਡੈਂਟੀਟੀ ਹੈਗੀ ਐ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਹੈ ਉਹ ਦੇ ਡਰੱਗ ਹੈਲਪਲਾਈਨ ਨੂੰ ਪਹੁੰਚਤੀ ਜਾਵੇ ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿਦਾਂ ਇਹ ਸੁਖਵਿੰਦਰ ਸੁੱਖਾ ਨਾਮ ਦਾ ਵਿਅਕਤੀ ਸੀਗਾ ਇਹਦੇ ਉੱਪਰ ਪਹਿਲਾਂ ਜਿਵੇਂ 7 ਗ੍ਰਾਮ ਦਾ ਸਿਰਫ ਮਕਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਕਿੰਨੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਕਰ ਰਿਹਾ ਹੈ ਤੇ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹਦੇ ਕੋਲੋਂ ਜਿਹੜੀ ਹੈਗੀ ਹੈ ਬੜੀ ਸਰਪ੍ਰਾਈਜ਼ਿੰਗਲੀ 513 ਗ੍ਰਾਮ ਹੈਰੋਇਨ ਕਮਰਸ਼ੀਅਲ ਕੁਆਲਿਟੀ ਦੀ ਬਰਾਮਦ ਹੋਈ ਹੈ ਫਰਦਰ ਜਿਹੜੀ ਹੈਗੀ ਐ ਦੀ ਇਨਟੈਰੋਗੇਸ਼ਨ ਅਸੀਂ ਕਰ ਰਹੇ ਆ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ ਜੋ ਅਜੇ ਇਸ ਪਲੈਟਫਾਰਮ ਤੇ ਸ਼ੇਅਰ ਨਹੀਂ ਪਾਇਆ ਨਹੀਂ ਕਰਨਾ ਚਾਹੀਦਾ ਜਿੰਦੇ ਬਾਰੇ ਕੋਈ ਬਾਰੇ ਬਾਰੇ ਡੈਫੀਨਿਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮਕਦਮੇ ਅਸੀਂ ਦਰਜ ਕਰਦੇ ਆ ਉਹਨਾਂ ਦੇ ਵਿੱਚ ਅਸੀਂ ਪ੍ਰੋਪਰਟੀ ਫ੍ਰੀਜ਼ਿੰਗ ਦਾ ਨਾਲ ਹੀ ਸਾਡੀ ਐਫ ਆਈ ਆ ਯੂਨਿਟ ਵੱਲੋਂ ਕੰਮ ਕੀਤਾ ਜਾਂਦਾ ਤੇ ਹੁਣ ਤੱਕ ਜਿਹੜੀ ਹੈਗੀ ਆ ਅਸੀਂ 8 ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਵੀ ਫ੍ਰੀਜ਼ ਕਰਾ ਚੁੱਕੇ ਹਾਂ ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਲਿਟੀ ਦਾ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਡੈਫੀਨਿਟਲੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਜਾਊਗੀ ਸਨਿਸ਼ਚਿਤ ਮਾਮਲੇ ਚ ਗੱਲ ਕਰੀਏ ਫਾਸਟ ਪੌਂਸ ਮੰਨਿਆ ਤੇ ਪੁਲਾਹ ਕਰ ਰਿਹਾ ਪਰ ਪਿਛਲੇ ਕੁਝ ਦਿਨਾਂ ਦੇ ਉਪਰ ਜ਼ਿਲ੍ਹੇ ਦੀ ਗੱਲ ਹੈ ਵੀ ਤਾਂ ਵੱਡੀ ਗੱਲ ਕਿ ਕਿਸ ਦਾ ਚਿੱਟਾ ਬਣਾ ਦਿੱਤਾ ਇਸ ਵਿੱਚੇ ਕਾਰਨ ਕੀ ਸੁਲਾਈ ਹੋ ਗਈ ਜਾਂ ਹੋ ਹੋਏ ਰਿਜ਼ਲਟ ਦੇਖੋ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਪੇ ਕੰਮ ਕਰੀ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਹੁੰਦੀ ਹੈ ਲੋਕਲ ਇੰਟੈਲੀਜੈਂਸ ਰਾਈਂ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ ਪਰ ਜਿੱਦਾਂ ਜਿਹਦਾ ਸਮਾਂ ਬਦਲ ਰਿਹਾ ਚੋਰ ਵੀ ਇਹ ਮਤਲਬ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਆ ਉਹਦੇ ਵਾਰਦਾਤ ਨੂੰ ਅੰਜਾਮ ਦੇ ਦੇ ਤਰੀਕੇ ਨਵੇਂ-ਨਵੇਂ ਬਣਾਉਂਦਾ ਰਹਿੰਦਾ ਤੇ ਜਿੱਦਾਂ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਤਕਰੀਬਨ 2 ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ ਤਾ ਅਸੀਂ ਵੀ ਬੜਾ ਸਰਪ੍ਰਾਈਜ਼ ਹੈ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ 7 ਗ੍ਰਾਮ ਦਾ ਮਕਦਮਾ ਦਰਜ ਸੀਗਾ ਕਿਉਂਕਿ ਪਹਿਲਾਂ ਛੋਟੀ ਕੁਆਂਟੀਟੀ ਤੋਂ ਇਹਨੇ ਸ਼ੁਰੂ ਕੀਤਾ ਹੌਲੀ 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 ਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਤੇ ਜਿਹੜੇ ਬੰਦੇ ਹੈਗੇ ਆ ਸਪਲਾਈਅਰ ਹੈਗੇ ਉਹਨਾਂ ਦਾ ਨਾਲ ਲਿੰਕ ਹੈਗਾ ਤੇ ਇਹਦੀ ਅ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ ਕਿਉਂਕਿ ਦੇਖੋ ਇਹਦੇ ਵਿੱਚ ਪੈਸਾ ਬਿਜ਼ਨਸ ਇਹਨੂੰ ਬਣਾ ਲੈਂਦੇ ਆ ਕੁਝ ਬੰਦੇ ਪਰ ਜਿਵੇਂ ਚੋ ਸੋਹਣ ਚੋਰ ਦਾ ਤੇ ਇੱਕ ਦਿਨ ਸਾਧ ਦਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਇੱਕ ਦਿਨ ਫੜਿਆ ਹੀ ਜਾਣਾ ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਕੋਈ ਫੜੇ ਨਹੀਂ ਜਾਉਂਦੀ ਇਹ ਜਿਹੜਾ ਹੈਗਾ ਸੁਖਵਿੰਦਰ ਸੁੱਖਾ ਹੈਗਾ ਇਹਦੀ ਉਮਰ 27 27 ਸਾਲ ਹੈ ਦੇਖੋ ਕੀਮਤ ਜਿਹੜੀ ਹੈਗੀ ਹੈ ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਆ ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐ ਲੱਗਦਾ ਵੀ ਤੂੰ ਤਾਂ ਨਿੱਕੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ ਸੋ ਦੈਟਸ ਵਾਈ ਕਿ ਮੈਂ ਇਸ ਪਲੈਟਫਾਰਮ ਤੇ ਡਿਸਕਲੋਸ ਨਹੀਂ ਕਰਨਾ ਚਾਹੁੰਦਾ ਸੱਚ ਜਿਸ ਤਰ੍ਹਾਂ ਮੈਂ ਆਪਸੇ ਕਿਹਾ ਸੀ ਇਹ ਦਾ ਡਾਟਾ ਡਾਟਾ ਇਸ ਤੇ .z ਡਾਟਾ ਹੈ ਜੋ ਪ੍ਰੋਪਰਟੀ ਦੇ ਗਾਹਾਂ ਸਾਹਮਣੇ ਆ ਰਹੀ ਹੈ ਕਿ ਕੋਈ ਗੱਲ ਦੀ ਪੂਰੀ ਇਹਦੇ ਜਿਹੜੀ ਹੈਗੀ ਅਸੀਂ ਸਾਰੀ ਜਦੋਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮਰਸ਼ੀਅਲ ਕੋਈ ਜਿਹੜਾ 68 ਹੰਡੀਕੈਸਟ ਹੈਗਾ ਮੇਰੇ ਲਈ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਲਿਟੀ ਦੇ ਅਸੂ ਮਕਦਮੇ ਦਰਜ ਕਰਦੇ ਆ ਉਹਦੇ ਵਿੱਚ ਜਿਹੜੀ ਪ੍ਰੋਪਰਟੀ ਫ੍ਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਸੋ ਇਹਨਾਂ ਤੋਂ ਕਮਰਸ਼ੀਅਲ ਕੁਆਲਿਟੀ ਦੀ ਹਨ ਉਬਰਾਧ ਹੋਈ ਹੈ ਅਸੀਂ ਇਹਨਾਂ ਦੀ ਆਪਣੇ ਲੈਵਲ ਪਰ ਵੀ ਦੇ ਰੈਵਨਿਊ ਰਿਕਾਰਡ ਦੇ ਵਿੱਚ ਇਹਦੇ ਦੀ ਜਿਹੜੀ ਪ੍ਰੋਪਰਟੀ ਜਾਂਚ ਕਰਵਾ ਰਹੇ ਆ ਤੇ ਡੈਫੀਨਿਟਲੀ ਜਿਹੜੀ ਹੈਗੀਆਂ ਉਹਦੇ ਜਿੱਦਾਂ ਅਸੀਂ ਪਹਿਲਾਂ ਵੀ ਪ੍ਰੋਪਰਟੀ ਦੇ ਰਿਗਾਰਡਿੰਗ ਜਿਹੜੀ ਹੈ ਕਿ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਵੀ ਸੈਕਸ਼ਨ ਲੈ ਰਹੇ ਆ ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰੋਪਰਟੀ ਬਣਾਈ ਆ ਉਹਨਾਂ ਨੂੰ ਅਸੀਂ ਸ਼ੋਰਲੀ ਫ੍ਰੀਜ਼ ਕਰਾਵਾਂਗੇ ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਗਵਾਂਡੀ ਨੂੰ ਲੱਗਦਾ ਕਿ ਬੰਦੇ ਨੇ ਜਿਹੜੀ ਹੈਗੀ ਆ ਕੰਮ ਕਰਕੇ ਦੇ ਪ੍ਰੋਫਿਟਿਵ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ ਜਿਹੜਾ ਵੀ ਬੰਦਾ ਇਦਾਂ ਦੇ ਕੰਮ ਤੋਂ ਕੋਈ ਜ਼ਾਇਦਾਤ ਬਣਾਊਗਾ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਊਗਾ ਜ਼ਾਇਦਾਤ ਬਿਲਕੁਲ ਖੁਰਕੀਤੀ ਜਾਊਗੀ ਸਰ ਇਹ ਸਾਫ ਕਰਨੇ ਦੇ ਪਿੱਛੇ ਨਾ ਸਿਰਫ ਖਤਮ ਕਰਤਾ ਇਹਨੂੰ ਸਭ ਦੀ ਐਕਟੀਵਿਟੀ ਹੈ ਇਸੇ ਮੰਦਰ ਬੰਦੇ ਵਿੱਚ ਇੰਨੀ ਸਾਰਾ ਕੰਮ ਦੇਖੋ ਹਰ ਇੱਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਈ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ 31 ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦਾ ਜਿਹੜਾ ਹੈਗਾ ਕੋਡ ਹੈ ਉਹਨੂੰ ਬਿਲਕੁਲ ਖਤਮ ਕਰਾਂਗੇ ਸੋ ਡੈਫੀਨੇਟਲੀ ਅਸੀਂ ਆਪਣਾ 100% ਆਪਣੀ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟਰਾਈ ਕਰਾਂਗੇ ਕਿ ਜਿਹੜਾ 31 ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਸ਼ਾ ਖਤਮ ਕਰਨਾ ਉਹਨੂੰ ਚੀਹ ਪਾ ਦੇਈਏ ਜਿਹੜਾ ਨਸ਼ਾ ਪੀਣ ਕੇ ਆਪਾਂ ਕਹਿੰਦੇ ਆਂ ਕਿ ਕਹਿੰਦੇ ਨੇ ਬਹੁਤ ਪਸੰਦ ਆਉਂਦਾ ਹੈ ਦੇਖੋ ਇਹ ਜਿਹੜੀ ਬੈਂਕ ਅਕਾਊਂਟਸ ਅਗੈਨੇ ਦੀ ਡਿਟੇਲ ਅਸੀਂ ਹਾਸਲ ਕਰ ਕਰ ਰਹੇ ਆ ਜਨਰਲੀ ਜਿਹੜੀ ਹੈਗੀ ਹੈ ਦੀ ਮੂਲਲੀ ਪੁਛਗਿਛ ਦੇ ਵਿੱਚ ਇਹੀ ਆਇਆ ਵੀ ਕੈਸ਼ ਰੈਂ ਜਿਹੜਾ ਹੈਗਾ ਪੇਮੈਂਟ ਰਸੀਵ ਕਰਦਾ ਸੀਗਾ ਅੱਗੇ ਜਿਹੜੇ ਸਪਲਾਈਅਰ ਨੂੰ ਜਿੱਤੇ ਜਿਸ ਮੋੜਰੇ ਪੇਮੈਂਟ ਕਰਦਾ ਸੀਗਾ ਉਹਦੇ ਬਾਰੇ ਵੀ ਇਹਨੇ ਸਾਨੂੰ ਡਿਸਕਲੋਜ਼ ਕਰ ਦਿੱਤਾ ਸੋ ਅਸੀਂ ਉਸ ਚੀਜ਼ ਨੂੰ ਟ੍ਰੇਲ ਨੂੰ ਫਾਲੋ ਕਰਦੇ ਹੋਏ ਉਸ ਬੰਦੇ ਨੂੰ ਜਲਦੀ ਹੀ ਗ੍ਰਿਫਤਾਰ ਕਰਾਂਗੇ ਸਰ ਕੁਝ ਤੋਂ ਬੰਦੇ ਇਸ ਤਰ੍ਹਾਂ ਦੇ ਲੋਕ ਇੱਛਾ ਦੀ ਆਪਾਂ ਉਹਦੇ ਪਾਸ ਪਾਸ ਕਰਦੇ ਕੁਝ ਇਸ ਤਰ੍ਹਾਂ ਉਹ ਗੱਲ ਤੋਂ ਦੋ ਪਾਸੇ ਮਾੜਾ ਸੁਣਿੰਦਾ ਜੀ ਉਹ ਲੋਕੀਂ ਦੀ ਵੀ ਉਹ ਦੇਜਦਾ ਵਾ ਪਰ ਉਸ ਤੇ ਮੱਤਾਂ ਬਣਦੀਆਂ। ਪਰ ਇਹ ਵੀ ਚਰਚਾ ਨਹੀਂ ਕਿ ਇਹ ਮਾਮਲਾ ਕਿਉਂ ਨਹੀਂ ਚੱਲਦਾ ਕਿਸ ਨੂੰ ਗ੍ਰਾਮ ਪੁਲਿਸ ਨੂੰ ਬਿਲਕੁਲ ਅਸੀਂ ਜਿਹੜੀ ਕਿਉਂਕਿ ਪਬਲਿਕ ਨੇ ਸਾਨੂੰ ਇਸ ਬਾਰੇ ਵੀ ਫੀਡਬੈਕ ਪਹਿਲਾਂ ਵੀ ਦਿੱਤੀ ਸੀਗੀ। ਆ ਉਸ ਦੇ ਰਿਗਾਰਡਿੰਗ ਅਸੀਂ ਸਿਵਲ ਦੇ ਵਿੱਚ ਕੁਝ ਟੀਮਸ ਅਸੀਂ ਲਗਾਈਆਂ ਨੇ ਕਿਉਂਕਿ ਮੇਨਲੀ ਜਿਹੜੇ ਬੰਦੇ ਐਡਿਕਟ ਹੋ ਗਏ ਨੇ ਜਦੋਂ ਨਸ਼ਾ ਲੈਣ ਆਉਂਦੇ ਆ ਤਾਂ ਅਸੀਂ ਸਿਵਲ ਦੇ ਵਿੱਚ ਟੀਮ ਡਿਪਿਊਟ ਕਰਕੇ ਉਹਨਾਂ ਬੰਦਿਆਂ ਨੂੰ ਆਈਡੈਂਟੀਫਾਈ ਕਰ ਰਹੇ ਹਾਂ ਉਹਨਾਂ ਦੀ ਵੀ ਇਨਟੈਰੋਗੇਸ਼ਨ ਉਹਦੀ ਪੁੱਛਗਿੱਛ ਕਰ ਰਹੇ ਹਾਂ ਉਹਨਾਂ ਨੇ ਵੀ ਸਾਨੂੰ ਕਈ ਜਿੱਦਾਂ ਪਿਛੇ ਚੰਦ ਸਰ ਬਸਤੀ ਦੇ ਇੱਕ ਬੰਦੇ ਤੇ ਮਕਦਮਾ ਦਰਜ ਹੋਇਆ ਇੱਕ ਨਵੀਂ ਬਸਤੀ ਦੇ ਵਿੱਚ ਇੱਕ ਬੰਦਾ ਸੀਗਾ ਉਹਦੇ ਤੇ ਵੀ ਹਰਨ ਦੀ ਬਰਾਮਦਗੀ ਹੋਈ ਪਿਛਲੇ ਦਿਨੀ ਸੋ ਇਹਦੇ ਵਿੱਚ ਅਸੀਂ ਜਿਹੜੀ ਮੇਨਲੀ ਪਲੈਨਿੰਗ ਹੈਗੀ ਵੀ ਜਿਹੜਾ ਬੰਦਾ ਐਡਿਕਟ ਆ ਰਿਹਾ ਹੈ ਨਸ਼ਾ ਲੈਣ ਆ ਰਿਹਾ ਉਹਨੂੰ ਅਸੀਂ ਆਈਡੈਂਟੀਫਾਈ ਕਰਕੇ ਉਹਦੀ ਪੁੱਛਗਿੱਛ ਕਰਦੇ ਹਾਂ ਪੁੱਛਗਿੱਛ ਕਰਦੇ ਹਾਂ ਵੀ ਕਿਹੜੇ ਬੰਦੇ ਤੋਂ ਲੈਣ ਆਇਆ ਹੈ ਸੋ ਜਦੇ ਬੰਦੇ ਦਾ ਨਾਮ ਦੱਸਦਾ ਹੈ ਕਈ ਵਾਰੀ ਬੰਦੇ ਦੇ ਐਫਆਈਆਰ ਰਿਸਟਰ ਨੇ ਕਈ ਨਵੇਂ ਬੰਦੇ ਵੀ ਅਸੀਂ ਜੇ ਲੱਗੇ ਹੋਏ ਨੇ ਸੋ ਅਸੀਂ ਉਹ ਸਟ੍ਰੈਟਜੀ ਰਹੀ ਜਿਹੜੇ ਨਵੇਂ ਬੰਦੇ ਕੰਮ ਕਰ ਰਹੇ ਨੇ ਜਿਵੇਂ ਤੇ ਸੁਖਵਿੰਦਰ ਬੱਬੂ ਹੈਗਾ ਇਹ ਵੀ ਪਹਿਲਾਂ ਇਹਦੇ ਤੇ ਕ੍ਰਿਮੀਨਲ ਕੋਈ ਮੁਕਦਮਾ ਦਰਜ ਨਹੀਂ ਹੈਗਾ ਸੋ ਸ਼ੋਰਲੀ ਜਿਹੜੀ ਹੈਗੀ ਜਿੱਦਾਂ ਜਿਵੇਂ ਪਹਿਲਾਂ ਦੱਸਿਆ ਵੀ ਚੋਰ ਆਪਣੇ ਬਚਨ ਦੇ ਸੌ ਤਰੀਕੇ ਲੱਭਦਾ ਹੈ ਸੋ ਉਸ ਅਕੋਰਡਿੰਗਲੀ ਜਿਹੜੀ ਸੀ ਅਸੀਂ ਵੀ ਪਲਾਨਿੰਗ ਕਰਦੇ ਹਾਂ